ਹਾਂਜੀ ਦੋਸਤੋ, ਰੋਜ਼ ਦੀ ਤਰ੍ਹਾਂ ਪਹੁੰਚ ਗਿਆ ਸਬਜ਼ੀ ਮੰਡੀ। ਅੱਜ ਤੁਹਾਨੂੰ ਦੱਸ ਦਈਏ ਕਿ ਸਬਜ਼ੀ ਦੇ ਰੇਟ ਸਿਖਰਾਂ ਤੇ ਨੇ। ਆਮ ਬੰਦੇ ਦੀ ਥਾਲੀ 'ਚੋਂ ਸਬਜ਼ੀ ਦਾ ਜਾਇਕਾ ਦੂਰ ਹੁੰਦਾ ਜਾਂਦਾ ਤੇ ਕੱਲੇ ਕੱਲੇ ਰੇਟ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਵੀ ਕਿੰਨੇ ਰੇਟ ਤੇ ਕਿਹੜੀ ਸਬਜ਼ੀ ਵਿਕੀ ਆ। ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਸਭ ਤੋਂ ਪਹਿਲਾਂ ਮੇਰੇ ਭਰਾਵਾਂ ਨੂੰ, ਉਹਨਾਂ ਨੂੰ ਬੇਨਤੀ ਹੈ ਜੋ ਆਪਣੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ। ਤੇ ਅੱਗੇ ਆਪਾਂ ਸਾਰੇ ਸਬਜ਼ੀਆਂ ਦੇ ਰੇਟਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਵੀ ਰੇਟ ਕਿੱਥੇ ਜਾ ਪਹੁੰਚੇ ਨੇ। ਪਹਿਲਾਂ ਵਾਂਗੂ ਆਸ ਆ ਕਿ ਇਸ ਵੀਡੀਓ ਨੂੰ ਤੁਸੀਂ ਓਨਾ ਹੀ ਪਿਆਰ ਦੇਵੋਗੇ। ਗੱਲ ਕਰਦੇ ਹਾਂ ਜੀ ਸਭ ਤੋਂ ਪਹਿਲਾਂ ਗਵਾਰ ਫਲੀ ਦੀ। ਗਵਾਰ ਫਲੀ ਦਾ ਰੇਟ ਆ ਜਿਹੜਾ ਨੱਬੇ ਰੁਪਏ ਪ੍ਰਤੀ ਕਿਲੋ ਤੇ ਜਾ ਪਹੁੰਚਿਆ ਅੱਜ। ਬਹੁਤ ਹੀ ਜ਼ਿਆਦਾ, ਕੱਲ੍ਹ ਨਾਲੋਂ ਦਸ ਰੁਪਏ ਵੱਧ ਗਿਆ ਗਿਆ ਜੀ। ਇਹ ਕੱਲ੍ਹ ਅੱਸੀ ਰੁਪਏ ਸੀਗਾ। ਇਹਦੇ ਨਾਲ ਨਾਲ ਜੇ ਚੌਲੇ ਦੀ ਗੱਲ ਕਰੀਏ, ਹਰੇ ਮਟਰ ਦੀ ਗੱਲ ਕਰੀਏ, ਹਰੇ ਮਟਰ ਦਾ ਰੇਟ ਵੀ ਅਸਮਾਨ ਤੇ ਪਹੁੰਚ ਗਿਆ ਜੀ। ਦੋ ਸੌ ਰੁਪਏ ਪ੍ਰਤੀ ਕਿਲੋ ਹੋ ਗਿਆ ਜੀ ਹਰੇ ਮਟਰ ਦਾ ਰੇਟ ਅੱਜ ਮੰਡੀ ਦੇ ਵਿੱਚ। ਤੇ ਦੋਸਤੋ, ਅੱਗੇ ਆਪਾਂ ਗੱਲ ਕਰ ਦਿਆਂਗੇ ਚੌਲੇ ਦੀ। ਚੌਲੇ ਦੀ ਗੱਲ ਕਰੀਏ, ਤੀਹ ਪੈਂਤੀ ਰੁਪਏ ਵਿਕਣ ਵਾਲਾ ਚੌਲਾ ਅੱਜ ਪੈਂਹਠ ਰੁਪਈਆ ਤੇ ਜਾ ਪਹੁੰਚਿਆ। ਵਧੀਆ ਚੌਲਾ ਲੈਣਾ ਤਾਂ ਸੱਤਰ ਅੱਸੀ ਰੁਪਏ ਮਿਲ ਰਿਹਾ ਜੀ। ਪੈਂਹਠ ਰੁਪਏ ਤੋਂ ਲੈ ਕੇ ਅੱਸੀ ਰੁਪਏ ਤੱਕ ਚੌਲਾ ਵਿਕ ਲਿਆ ਜੀ ਅੱਜ ਸੁਨਾਮ ਮੰਡੀ ਦੇ ਵਿੱਚ। ਅੱਗੇ ਦੋਸਤੋ ਗੱਲ ਕਰੀਏ ਤਾਂ ਕਰੇਲੇ ਦੀ। ਕਰੇਲੇ ਦਾ ਰੇਟ ਉੱਥੇ ਹੀ ਖੜਾ, ਵੀਹ ਤੋਂ ਪੱਚੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਹੀ ਵਿਕ ਰਿਹਾ। ਇਹ ਮੰਡੀ ਦੇ ਜੀ ਥੋਕ ਰੇਟ ਨੇ। ਤੇ ਅੱਗੇ ਬੈਂਗਣ ਦੀ ਗੱਲ ਕਰੀਏ ਤਾਂ ਤੀਹ ਕੁ ਰੁਪਏ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ। ਤੇ ਬਾਕੀ ਕੁਆਲਿਟੀ ਅਨੁਸਾਰ ਆ ਰੇਟ। ਕੱਦੂ ਦੀ ਗੱਲ ਕਰਦੇ ਹਾਂ ਦੋਸਤੋ, ਕੱਦੂ ਦੇ ਰੇਟ ਵੀ ਸਿਖਰਾਂ ਤੇ ਨੇ। ਅੱਜ ਪਚਵੰਜਾ ਰੁਪਏ ਕਿਲੋ ਤੱਕ ਕੱਦੂ ਵਿਕ ਰਿਹਾ ਜੀ, ਜੋ ਤੁਸੀਂ ਸਾਹਮਣੇ ਵੇਖ ਰਹੇ ਹੋ। ਇਹ ਇਸ ਕੁਆਲਿਟੀ ਦਾ ਰੇਟ ਹੈਗਾ। ਤੇ ਅੱਗੇ ਦੋਸਤੋ ਆਪਾਂ ਗੱਲ ਕਰੀਏ ਪੇਠੇ ਦੀ। ਪੇਠਾ ਉਹੀ ਪਹਿਲਾਂ ਵਾਲੀ ਜਗ੍ਹਾ ਤੇ ਖੜਾ, ਯਾਨੀ ਕਿ ਬਾਰਾਂ ਰੁਪਏ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ। ਨਾਲ ਨਾਲ ਚੱਲਦੇ ਆਪਾਂ ਪੇਠੇ ਤੇ ਨਿਗਾਹ ਮਾਰਦੇ ਹੋਏ ਅੱਗੇ ਆਪਾਂ ਵੱਧਦੇ ਹਾਂ ਤੇ ਤੁਹਾਨੂੰ ਹੋਰ ਵੀ ਜਾਣਕਾਰੀ ਦਿੰਦੇ ਹਾਂ ਕੀ ਕੀ ਰੇਟ ਤੇ ਕੀ ਕੀ ਸਬਜ਼ੀ ਵਿਕੀ ਹੈ ਜੀ। ਜੇ ਭਿੰਡੀ ਦੀ ਗੱਲ ਕਰੀਏ ਦੋਸਤੋ, ਭਿੰਡੀ ਵੀ ਤੇਜ਼ ਹੋ ਗਈ ਆ, ਪੰਤਾਲੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਮੰਡੀ ਦੇ ਵਿੱਚ ਵਿਕ ਰਹੀ ਹੈ ਜੀ। ਭਿੰਡੀ ਇੱਕ ਨੰਬਰ ਵਧੀਆ ਛੋਟੀ ਭਿੰਡੀ, ਬਰੀਕ ਦਾਣਾ, ਪੰਤਾਲੀ ਰੁਪਏ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ। ਤੇ ਇੱਧਰ ਬਾਬਾ ਜੀ ਤੋਂ ਪੁੱਛਿਆ ਤਾਂ ਇਹ ਵੀ ਇਹੀ ਪੰਤਾਲੀ ਰੁਪਏ ਬੋਲ ਰਹੇ ਨੇ। ਤੇ ਅੱਗੇ ਦੋਸਤੋ ਗੱਲ ਕਰਦੇ ਹਾਂ ਆਪਾਂ ਸ਼ਿਮਲਾ ਖੀਰੇ ਦੀ, ਹਾਂਜੀ, ਖੀਰੇ ਦੀ ਗੱਲ ਕਰਦੇ ਆ, ਚਾਈਨੀਜ਼ ਖੀਰਾ ਗਾ, ਇਹਦਾ ਰੇਟ ਚਾਲੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਹੈ ਚਾਈਨੀਜ਼ ਖੀਰਾ ਅੱਜ ਮੰਡੀ ਦੇ ਵਿੱਚ। ਅੱਗੇ ਨਾਲ ਨਾਲ ਨਿਗਾਹ ਮਾਰੀਏ ਤਾਂ ਗਾਜਰ, ਤੇ ਗਾਜਰ ਦਾ ਰੇਟ ਪੱਚੀ ਤੋਂ ਤੀਹ ਰੁਪਏ ਪ੍ਰਤੀ ਕਿਲੋ ਵਿਕ ਰਿਹਾ ਜੀ। ਨਾਲ ਹੀ ਬੰਦ ਗੋਭੀ ਹੈ, ਬੰਦ ਗੋਭੀ ਦੇ ਰੇਟ ਦਾ ਅੱਜ ਬੁਰਾ ਹਾਲ ਆ, ਅੱਠ ਤੋਂ ਨੌ ਰੁਪਏ ਕਿਲੋ ਤੱਕ ਹੀ ਵਿਕ ਰਹੀ ਹੈ ਜੀ। ਬਹੁਤ ਹੀ ਜਾਣੀ ਕਿ ਰੇਟ ਥੱਲੇ ਡਿੱਗੇ ਹੋਏ ਆ ਬੰਦ ਗੋਭੀ ਦੇ, ਪੱਤਾ ਗੋਭੀ ਕਹਿੰਦੇ ਜਿਹਨੂੰ ਕਿ ਆਪਾਂ। ਅੱਗੇ ਦੋਸਤੋ ਗੱਲ ਕਰਾਂਗੇ ਆਪਾਂ ਦੇਸੀ ਖੀਰੇ ਦੀ, ਇਹਦਾ ਰੇਟ ਉੱਥੇ ਹੀ ਖੜਾ, ਜਾਣੀ ਕਿ ਵੀਹ ਰੁਪਏ ਕਿਲੋ। ਬੈਂਗਣ ਦਾ ਰੇਟ ਤੁਹਾਨੂੰ ਦੱਸ ਹੀ ਦਿੱਤਾ ਸੀ, ਤੀਹ ਕੁ ਰੁਪਏ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ ਅੱਜ ਮੰਡੀ ਦੇ ਵਿੱਚ। ਆ ਸਾਰੇ ਜਿਹੜਾ ਪਹਿਲੇ ਪਾਸੇ ਤੇ ਆਹ ਖੀਰਾ ਤੁਸੀਂ ਵੇਖ ਰਹੇ ਹੋ ਜੀ। ਜੀ ਦੋਸਤੋ, ਇਹ ਹਰੀ ਮਿਰਚ ਦੀ ਗੱਲ ਕਰੀਏ ਤਾਂ ਪੰਤਾਲੀ ਕੁ ਰੁਪਏ ਕਿਲੋ ਦੇ ਹਿਸਾਬ ਨਾਲ ਹਰੀ ਮਿਰਚ ਵਿਕ ਰਹੀ ਹੈ ਜੀ ਮੰਡੀ ਦੇ ਵਿੱਚ। ਤੇ ਗੋਭੀ ਦੀ ਗੱਲ ਕਰੀਏ ਤਾਂ ਗੋਭੀ ਦਾ ਰੇਟ ਵੀ ਦੋਸਤੋ ਉਸੇ ਜਗ੍ਹਾ 'ਤੇ ਖੜਾ ਗਾ, ਜਾਣੀ ਕਿ ਪੰਜਾਹ ਤੋਂ ਪੰਤਾਲੀ ਰੁਪਏ ਤੱਕ ਹੀ ਵਿਕ ਰਹੀ ਹੈ ਜੀ ਗੋਭੀ ਅੱਜ। ਆਹ ਜਿਹੜੀ ਕੁਆਲਿਟੀ ਦੇਖ ਰਹੇ ਹੋ ਪੰਤਾਲੀ ਰੁਪਏ ਆ, ਥੋੜ੍ਹੀ ਜਿਹੀ ਇਹਦੂ ਬੈਸਟ ਕੁਆਲਿਟੀ ਜਿਹੜੀ ਕਿ ਇੱਧਰ ਦਿਖਾਵਾਂਗੇ ਤੁਹਾਨੂੰ, ਇਹਦਾ ਰੇਟ ਪੰਜਾਹ ਰੁਪਏ ਪ੍ਰਤੀ ਕਿਲੋ ਆ ਜੀ। ਇਹ ਥੋਕ ਰੇਟ ਨੇ ਮੰਡੀ ਦੇ, ਜੇ ਤੁਹਾਨੂੰ ਦੱਸ ਦਈਏ। ਰਿਟੇਲ ਦਾ ਤੁਸੀਂ ਆਪੇ ਹਿਸਾਬ ਲਾ ਲੈਣਾ ਜੀ। ਟਮਾਟਰ ਦੀ ਗੱਲ ਕਰੀਏ ਤਾਂ ਟਮਾਟਰ ਅੱਜ ਵੀਹ ਤੋਂ ਬਾਈ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ ਮੰਡੀ ਦੇ ਵਿੱਚ। ਜਿੰਨਾ ਵੀ ਤੁਸੀਂ ਆਹ ਟਮਾਟਰ ਸਾਰਾ ਦੇਖ ਰਹੇ ਹੋਵੋਗੇ। ਅੱਗੇ ਆ ਜੋ ਕਰੇਟ ਵਾਲਾ ਟਮਾਟਰ ਆ, ਜਾਣੀ ਕਿ ਇਹ ਬਾਈ ਰੁਪਏ ਕਿਲੋ ਆ ਜੀ। ਥੱਲੇ ਲਿਫਾਫੇ ਵਾਲਾ ਅਠਾਰਾਂ ਵੀਹ ਸੀਗਾ। ਗੱਲ ਦੋਸਤੋ ਅੱਗੇ ਚੱਲਦੇ ਆਂਗੇ, ਦੇਖਦੇ ਆਂ, ਮਾਰਦੇ ਆਂ ਨਿਗਾਹ। ਆ ਚਿੱਬੜ ਦੀ ਗੱਲ ਕਰੀਏ ਤਾਂ ਚਿੱਬੜ ਚਾਲੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਇਹ ਚਿੱਬੜ, ਬਹੁਤ ਸੋਹਣਾ ਤੇ ਪੱਕਾ ਦਾਣਾ, ਚਾਲੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕਿਆ ਜੀ। ਕੱਲ੍ਹ ਵੀ ਇਹਦੇ ਰੇਟ ਚਾਲੀ ਰੁਪਏ ਕਿਲੋ ਹੀ ਸੀ, ਸੇਮ ਰੇਟ 'ਤੇ ਖੜਾ ਜੀ ਚਿੱਬੜ। ਤੇ ਅੱਗੇ ਗੱਲ ਕਰਦੇ ਹਾਂ ਜੀ ਅਚਾਰੀ ਅੰਬ ਦੀ, ਜਾਣੀ ਕਿ ਕੱਚੇ ਅੰਬ ਦੀ। ਕੱਚੇ ਅੰਬ ਦੇ ਰੇਟ ਲਗਾਤਾਰ ਕਈ ਦਿਨਾਂ ਤੋਂ ਇੱਕ ਜਗ੍ਹਾ 'ਤੇ ਖੜ੍ਹੇ ਨੇ, ਜਾਣੀ ਕਿ ਪੰਦਰਾਂ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਹੀ ਵਿਕ ਰਿਹਾ ਜੀ। ਸੁਨਾਮ ਮੰਡੀ ਦੀਆਂ ਦੋਸਤਾਂ ਨੇ ਕਈਆਂ ਨੇ ਕਮੈਂਟ ਕਰੇ ਸੀ, ਇਹ ਸੁਨਾਮ ਮੰਡੀ ਹੈ ਜੀ, ਸੰਗਰੂਰ, ਜ਼ਿਲ੍ਹਾ ਸੰਗਰੂਰ। ਸਾਰਾ ਜੋ ਅੰਬ ਤੁਸੀਂ ਦੇਖ ਰਹੇ ਹੋ ਪੰਦਰਾਂ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ। ਗਾਜਰ ਤੁਹਾਨੂੰ ਪਹਿਲਾਂ ਵੀ ਦੱਸ ਦਿੱਤੀ ਸੀ ਦੋਸਤੋ, ਗਾਜਰ ਦਾ ਰੇਟ ਪੱਚੀ ਤੋਂ ਤੀਹ ਰੁਪਏ 'ਤੇ ਖੜਾ। ਚਾਈਨੀਜ਼ ਖੀਰੇ ਦਾ ਜਿਹੜਾ ਰੇਟ ਆ ਤੁਹਾਨੂੰ ਦੱਸਤਾ, ਚਾਲੀ ਕੁ ਰੁਪਏ ਕਿਲੋ ਆ ਜੀ ਦੋਸਤੋ। ਅਰਬੀ ਦੀ ਗੱਲ ਕਰੀਏ ਤਾਂ ਸੇਮ ਰੇਟ ਉਹੀ ਪੰਜਾਹ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਹੀ ਵਿਕ ਰਹੀ ਹੈ ਜੀ ਅੱਜ ਮੰਡੀ ਦੇ ਵਿੱਚ।
ਇਹ ਮੰਡੀ ਦੇ ਥੋਕ ਰੇਟਾਂ ਦੀ ਗੱਲ ਆ ਜੀ, ਰਿਟੇਲ ਦਾ ਤੁਸੀਂ ਆਪੇ ਹਿਸਾਬ ਕਿਤਾਬ ਲਾ ਲਿਓ। ਨਿੰਬੂ ਦੀ ਗੱਲ ਕਰੀਏ ਤਾਂ ਦੋਸਤੋ, ਉਹੀ ਸੱਤਰ ਤੋਂ ਅੱਸੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ। ਰੋਜ਼ ਦੇ ਰੇਟ ਹੁੰਦੇ ਆ, ਕਦੇ ਦਸ ਰੁਪਏ ਘੱਟ ਵੀ ਜਾਂਦੇ ਆ ਤੇ ਕਦੇ ਦਸ ਰੁਪਏ ਵੱਧ ਜਾਂਦੇ ਆ, ਕੁਆਲਿਟੀ ਅਨੁਸਾਰ ਹੁੰਦੇ ਆ ਰੇਟ। ਚੌਲੇ ਦੇ ਰੇਟ ਤੁਹਾਨੂੰ ਦੱਸ ਹੀ ਦਿੱਤੇ ਦੋਸਤੋ, ਸੱਠ ਰੁਪਈਆ ਤੋਂ ਲੈ ਕੇ ਅੱਸੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਲਿਆ ਜੀ। ਅੱਜ ਚੌਲੇ ਦੇ ਰੇਟ ਬਹੁਤ ਉੱਪਰ ਨੇ ਅੱਜ। ਆਹ ਤੁਸੀਂ ਜੋ ਚੌਲਾ ਦੇਖ ਰਹੇ ਹੋ, ਅੱਸੀ ਰੁਪਏ ਕਿਲੋ। ਇੱਥੇ ਵੀ ਆਪਾਂ ਕਰੇਲੇ ਦਾ ਪਤਾ ਕੀਤਾ ਤੇ ਕਰੇਲੇ ਦਾ ਉਹੀ ਸੇਮ ਰੇਟ, ਬਸ ਪੱਚੀ ਤੀਹ ਰੁਪਏ ਕਿਲੋ। ਟਿੰਡੋ ਦੀ ਗੱਲ ਕਰੀਏ ਤਾਂ ਪੰਤਾਲੀ ਰੁਪਏ ਕਿਲੋ ਦੇ ਹਿਸਾਬ ਨਾਲ ਵਿਕ ਰਹੀ ਹੈ ਜੀ ਟਿੰਡੋ ਅੱਜ ਮੰਡੀ ਦੇ ਵਿੱਚ, ਜੋ ਤੁਸੀਂ ਨਜ਼ਰ ਮਾਰ ਰਹੇ ਹੋਗੇ। ਪਿਆਜ਼ ਦੀ ਗੱਲ ਕਰੀਏ ਤਾਂ ਉਹੀ ਤੀਹ ਬੱਤੀ ਰੁਪਏ ਕਿਲੋ ਤੇ ਖੜਾ ਗਈ। ਜੇਕਰ ਗੱਲ ਕਰਦੇ ਹਾਂ ਆਪਾਂ ਆਲੂ ਦੀ, ਆਲੂ ਦਾ ਜਿਹੜਾ ਮੰਡੀ ਦਾ ਰੇਟ ਆ ਵੀਹ ਰੁਪਏ ਕਿਲੋ ਦੇ ਹਿਸਾਬ ਨਾਲ ਪੈ ਰਿਹਾ, ਜਾਣੀ ਕਿ ਹਜ਼ਾਰ ਰੁਪਏ ਦਾ ਗੱਟਾ ਪੰਜਾਹ ਕਿਲੋ ਦਾ ਪੈ ਰਿਹਾ ਜੀ। ਬਾਕੀ ਦੋਸਤੋ, ਤੁਹਾਨੂੰ ਗਵਾਰੇ ਫਲੀ ਦਾ ਰੇਟ ਦੱਸ ਹੀ ਦਿੱਤਾ, ਨੱਬੇ ਰੁਪਏ ਕਿਲੋ। ਸ਼ਿਮਲਾ ਮਿਰਚ ਦਾ ਰੇਟ ਆ ਜਿਹੜਾ ਜੀ ਅੱਸੀ ਰੁਪਏ ਕਿਲੋ ਮੰਡੀ ਦੇ ਵਿੱਚ ਵਿਕ ਰਹੀ ਹੈ ਜੀ। ਨਾਲ ਹੀ ਪਈ ਆ ਗਵਾਰੇ ਦੇ, ਜੋ ਤੁਸੀਂ ਦੇਖ ਰਹੇ ਹੋ। ਇਹਨਾਂ ਦਾ ਰੇਟ ਵੀ ਬਹੁਤ ਜ਼ਿਆਦਾ। ਅਗਰ ਤੁਸੀਂ ਕੋਈ ਰੇਟ ਪੁੱਛਣਾ ਹੋਵੇ, ਕਮੈਂਟ ਕਰਕੇ ਦੋਸਤੋ ਪੁੱਛ।